ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 20 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਸਮ ਵਿਭਾਗ ਦੀ ਰਿਪੋਰਟ ਕੀ ਕਹਿੰਦੀ ਹੈ, ਤੇ ਇੱਕ ਸਿਸਟਮ ਫਿਰ ਤੋਂ ਆ ਰਿਹਾ ਮੀਂਹ ਝੱਖੜ ਵਾਲਾ, ਤੇ ਉਹਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਰਾਤ ਦੇ ਇਸ ਵੇਲੇ 8:30, 8:45 ਵੱਜਣ ਜਾ ਰਹੇ ਨੇ। 13 ਅਪ੍ਰੈਲ ਦੀ ਰਾਤ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਬੀਤੇ ਦਿਨਾਂ ਦੇ ਦੌਰਾਨ ਜਿਹੜਾ ਸਿਸਟਮ ਇੱਕ ਲੰਘਿਆ, ਉਹਦੇ ਸਦਕਾ ਥੋੜ੍ਹੇ ਬਹੁਤ ਟੈਂਪਰੇਚਰ ਜਿਹੜੇ ਹੇਠਾਂ ਆਏ ਸੀ, ਜਿੱਥੇ ਟੈਂਪਰੇਚਰ 40 ਤੋਂ ਪਾਰ ਜਾ ਰਹੇ ਸੀਗੇ, 42, 43 'ਤੇ ਦਰਜ ਹੋ ਰਹੇ ਸੀ ਪੰਜਾਬ ਹਰਿਆਣੇ ਦੇ ਵਿੱਚ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਦਰਜ ਕੀਤੀ ਗਈ। 34, 35 ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਚੱਲਦੇ ਹੋਏ ਨੇ ਪੰਜਾਬ ਹਰਿਆਣਾ ਦੇ ਵਿੱਚ। ਹਰਿਆਣਾ ਦੇ ਵਿੱਚ 36, 37, 38 ਦੇ ਆਸ-ਪਾਸ ਟੈਂਪਰੇਚਰ ਜਿਹੜੇ ਦਰਜ ਹੋ ਰਹੇ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਸਿਸਟਮ ਹੈ ਜਿਹੜਾ ਲੰਘ ਚੁੱਕਿਆ ਜੀ। ਇਸ ਵੇਲੇ ਦੀ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਪੂਰੇ ਦੀ ਹਵਾ, ਦੱਖਣ ਪੂਰੇ ਦੀ ਹਵਾ ਜਿਹੜੀ ਹੈ ਬਹੁਤੇ ਖੇਤਰਾਂ ਦੇ ਵਿੱਚ ਚੱਲ ਰਹੀ ਹੈ ਪੰਜਾਬ ਹਰਿਆਣੇ ਦੇ। ਹਾਲੇ ਪੱਛਮ ਦੀ ਹਵਾ ਨੇ ਵਾਪਸੀ ਨਹੀਂ ਕੀਤੀ ਹੈ। ਪੂਰਾ ਚੱਲਣ ਕਰਕੇ ਜਿਹੜੀ ਹੈ ਹੁਮਸ ਬਹੁਤੇ ਭਾਗਾਂ ਦੇ ਵਿੱਚ ਬਣੀ ਹੋਈ ਆ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਭਾਵੇਂ ਉਹ ਹਰਿਆਣੇ ਦੇ ਖੇਤਰ ਹੈ। ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜੀ, ਅੱਜ 13 ਤਰੀਕ ਹੈ, 14, 15, 16 ਇਹ ਜਿਹੜੇ ਦਿਨ ਹੋਣਗੇ ਜੀ, ਲਗਭਗ ਮੌਸਮ ਗਰਮ ਤੇ ਖੁਸ਼ਕ ਰਹਿ ਸਕਦਾ। ਟੈਂਪਰੇਚਰ ਹੌਲੀ ਹੌਲੀ ਤਾਂਹ ਨੂੰ ਜਾਣਗੇ। ਫਿਰ ਤੋਂ ਇੱਕ ਵਾਰ ਟੈਂਪਰੇਚਰ ਜਿਹੜੇ 40 ਡਿਗਰੀ ਤੱਕ ਜਾ ਸਕਦੇ ਆ, 40 ਤੋਂ ਪਾਰ ਵੀ ਟੈਂਪਰੇਚਰ ਜਾ ਸਕਦੇ ਆ ਪੰਜਾਬ ਹਰਿਆਣੇ ਦੇ ਵਿੱਚ। ਤੇ ਇੱਕ ਵਾਰ ਫਿਰ ਤੋਂ ਪੱਛਮੀ ਸਿਸਟਮ ਦਸਤਕ ਦੇ ਰਿਹਾ, ਜਿਹੜਾ ਕਿ 18, 19, 20 ਦੇ ਆਸ-ਪਾਸ ਪ੍ਰਭਾਵਿਤ ਕਰੇਗਾ ਉੱਤਰ ਭਾਰਤ ਨੂੰ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਫਿਰ ਤੋਂ ਇੱਕ ਵਾਰ ਜਿਹੜਾ ਮੀਂਹ ਝੱਖੜ ਵਾਲਾ ਕਹਿ ਸਕਦੇ ਹਾਂ ਕਿ ਸੰਭਾਵਨਾ ਜਿਹੜੀ ਆ ਲੱਗਦੀ ਜਾਪ ਰਹੀ ਹੈ। ਜਿਹੜਾ ਸਿਸਟਮ ਲੰਘਿਆ ਜੀ, ਇਸ ਤੋਂ ਉਹ ਸਿਸਟਮ ਤਕੜਾ ਹੋ ਸਕਦਾ ਜਿਹੜਾ ਹੁਣ ਆ ਰਿਹਾ। ਤੇ ਇਹ ਬਾਕੀ ਤੁਹਾਨੂੰ ਆਉਂਦੇ ਦਿਨਾਂ ਦੇ ਦੌਰਾਨ ਅਪਡੇਟ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਇਹ ਸਿਸਟਮ 18, 19, 20 ਜਾਂ ਫਿਰ 19, 20, 21 ਇਹਨਾਂ ਦਿਨਾਂ ਦੇ ਦਰਮਿਆਨ ਲੱਗੇਗਾ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ। ਹਰਿਆਣਾ, ਰਾਜਸਥਾਨ ਦੇ ਭਾਗਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਣਗੇ। ਲਹਿੰਦੇ ਪੰਜਾਬ ਤੋਂ ਲੈ ਕੇ ਚੜ੍ਹਦੇ ਪੰਜਾਬ ਦੇ ਸਾਰੇ ਜ਼ਿਲ੍ਹੇ ਇਹ ਸਿਸਟਮ ਹੈ ਜਿਹੜਾ ਕਵਰ ਕਰੇਗਾ। ਇਸ ਤੋਂ ਬਾਅਦ ਜੀ ਜੇਕਰ ਆਪਾਂ ਮੌਸਮ ਵਿਭਾਗ ਦੀ ਅਪਡੇਟ ਦੇਖਦੇ ਹਾਂ, ਅਗਲੇ ਦਿਨਾਂ ਦੇ ਲਈ heatwave ਦੇ ਜਿਹੜੇ ਅਲਰਟ ਹੈ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਉਹ ਤੁਹਾਡੇ ਨਾਲ ਅਪਡੇਟ ਹੈ ਜਿਹੜੀ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਫਿਲਹਾਲ ਅਗਲੇ 2-3 ਦਿਨ ਰਾਹਤ ਰਹੇਗੀ, ਕਿਉਂਕਿ ਟੈਂਪਰੇਚਰ ਜਿਹੜੇ ਹੇਠਾਂ ਆਏ ਹੋਏ ਨੇ, ਜਿਹੜੇ 35, 36 ਦੇ ਆਸ-ਪਾਸ ਟੈਂਪਰੇਚਰ ਜਿਹੜੇ ਦਰਜ ਹੋ ਰਹੇ ਨੇ ਮੈਕਸੀਮਮ। ਤੇ ਇਸ ਤੋਂ ਬਾਅਦ ਇੱਕ ਵਾਰ ਫਿਰ ਤੋਂ heatwave ਦੇ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣਾ, ਦਿੱਲੀ ਦੇ ਖੇਤਰ ਹੈ। ਇਹਨਾਂ ਭਾਗਾਂ ਦੇ ਵਿੱਚ heatwave ਦੇ ਚੇਤਾਵਨੀ ਜਿਹੜੀ ਆ ਯੈਲੋ ਅਲਰਟ ਜਾਰੀ ਕਰਤੇ ਨੇ ਮੌਸਮ ਵਿਭਾਗ ਨੇ। ਤੇ 16, 17, 18 ਇਹਨਾਂ ਦਿਨਾਂ ਦੇ ਦਰਮਿਆਨ heatwave ਜਿਹੜੀ ਆ ਚੱਲ ਸਕਦੀ ਹੈ। ਉਸ ਤੋਂ ਬਾਅਦ ਸਿਸਟਮ ਆਉਣਾ, ਸਿਸਟਮ ਲੰਘਣ ਤੋਂ ਬਾਅਦ ਫਿਰ ਤੋਂ ਇੱਕ ਵਾਰ ਟੈਂਪਰੇਚਰ ਹੇਠਾਂ ਆਉਣਗੇ ਤੇ ਉਸ ਤੋਂ ਬਾਅਦ ਫਿਰ ਤੋਂ ਟੈਂਪਰੇਚਰ ਦੇ ਵਿੱਚ ਵਾਧਾ ਹੋਏਗਾ। ਸੋ ਇਹ ਘਾਟਾ ਵਾਧਾ ਜਿਹੜਾ ਇਹ ਚੱਲਦਾ ਰਹਿਣਾ। ਤੇ ਹੁਣ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਫਿਰ ਤੋਂ ਇੱਕ ਸਿਸਟਮ ਆ ਰਿਹਾ ਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।